ਸਤਿ ਸ਼੍ਰੀ ਅਕਾਲ ਦੋਸਤੋ। ਵਾਤਾਵਰਨ ਦੀ ਸ਼ੁੱਧਤਾ ਅਤੇ ਧਰਤੀ ਮਾਤਾ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਹਰ ਰੋਜ਼ ਜਿਹੜੇ ਆਪਾਂ ਬੂਟੇ ਲਗਾ ਕੇ ਉਹਨਾਂ ਦੀ ਜਿਹੜੀ ਦੇਖਭਾਲ ਕੀਤੀ ਜਾਂਦੀ ਆ ਸਮੂਹ ਸਾਥੀਆਂ ਵੱਲੋਂ ਰਲ ਕੇ, ਅਤੇ ਇਹ ਜਿਹੜੇ ਬੂਟੇ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਵਿੱਚ ਸਹਿਯੋਗ ਕਰਨਗੇ ਅਤੇ ਧਰਤੀ ਮਾਂ ਨੂੰ ਹਰਿਆ ਭਰਿਆ ਬਣਾਉਣਗੇ। ਕਿਉਂਕਿ ਜੇ ਆਪਾਂ ਜਿਹੜੇ ਅੱਜ ਰੁੱਖ ਲਗਾਈਏ ਤਾਂ ਤਕਰੀਬਨ ਇਹਨਾਂ ਨੂੰ ਪੰਜ ਤੋਂ ਲੈ ਕੇ ਦਸ ਸਾਲ ਦੇ ਵਿੱਚ ਇਹ ਵੱਡੇ ਰੁੱਖ ਬਣਦੇ ਆ ਅਤੇ ਲਗਾਤਾਰ ਇਹਨਾਂ 'ਤੇ ਮਿਹਨਤ ਕਰਨੀ ਪੈਂਦੀ ਆ। ਉਹ ਹਰ ਰੋਜ਼ ਜਿਹੜੀ ਆਪਾਂ ਇਹਨਾਂ ਬੂਟਿਆਂ ਦੇ ਉੱਪਰ ਮਿਹਨਤ ਲਗਾਤਾਰ ਕੀਤੀ ਜਾਂਦੀ ਆ। ਇੱਥੇ ਜਿਹੜੇ ਆਪਾਂ ਬੂਟੇ ਤਕਰੀਬਨ ਚਾਰ ਸੌ ਦੇ ਕਰੀਬ ਬੂਟੇ ਜਿਹੜੇ ਹਰ ਰੋਜ਼ ਜਿਹੜੀ ਇਹਨਾਂ ਦੀ ਆਪਾਂ ਦੇਖਭਾਲ ਕਰਦੇ ਹਾਂ ਅਤੇ ਗੁਡਾਈ ਦਾ ਕੰਮ ਹੋ ਗਿਆ, ਬੂਟਿਆਂ ਨੂੰ ਪਾਣੀ ਪਾਉਣ ਦਾ ਕੰਮ ਹੋ ਗਿਆ, ਇਹਨਾਂ ਨੂੰ ਖਾਦ ਦਾ ਜੋ ਵੀ ਚੀਜ਼ ਦੀ ਲੋੜ ਹੁੰਦੀ ਆ ਰੁੱਖਾਂ ਬੂਟਿਆਂ ਨੂੰ ਉਹ ਆਪਾਂ ਕਰਦੇ ਹਾਂ। ਕਾਂਟ ਛਾਂਟ ਕੀਤੀ ਜਾਂਦੀ ਇਹਨਾਂ ਦੀ ਹਰ ਰੋਜ਼, ਜਿੱਥੇ ਵੀ ਲੋੜ ਹੋਵੇ ਕਿਸੇ ਰੁੱਖ ਦੀ। ਸੋ ਵੱਧ ਤੋਂ ਵੱਧ ਵੀਰੋ ਦਰੱਖਤ ਲਗਾਓ, ਰੁੱਖ ਲਗਾਓ ਉਹਨਾਂ ਦੀ, ਤਾਂ ਜੋ ਜਿਹੜਾ ਆਉਣ ਵਾਲਾ ਸਮਾਂ ਆ ਉਹ ਸ਼ੁੱਧ ਵਾਤਾਵਰਨ ਅਤੇ ਘੱਟ ਗਰਮੀ ਵਾਲਾ ਹੋਵੇ, ਕਿਉਂਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਤਾਪਮਾਨ ਆ ਇਸ ਸਾਲ ਵੀ ਵਧਿਆ ਅਤੇ ਆਉਣ ਵਾਲੇ ਸਾਲਾਂ ਵਿੱਚ ਹੋਰ ਵਧੇਗਾ। ਸੋ ਇਹੀ ਬੇਨਤੀ ਕਿ ਰੁੱਖ ਲਗਾਓ ਅਤੇ ਧਰਤੀ ਬਚਾਓ, ਆਪਣਾ ਜਿਹੜਾ ਧਰਤੀ ਦਾ ਫਰਜ਼ ਨਿਭਾਓ।